ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਅਕਾਲੀ ਦਲ, ਅਕਾਲੀ ਦਲ, ਬਾਦਲ ਦਲ, ਅਯਾਲੀ ਧੜਾ, ਸੁਧਾਰ ਲਹਿਰ, ਕਾਫੀ ਕੁਛ। ਅੱਜ ਵੱਡਾ ਦਿਨ। ਅੱਜ 17 ਤਾਰੀਖ ਨੂੰ, 17 ਮਾਰਚ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਬੈਠਕ। ਅੱਜ 17 ਮਾਰਚ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਬੈਠਕ। ਇਸੇ ਤਰ੍ਹਾਂ ਬਿਕਰਮ ਸਿੰਘ ਮਜੀਠੀਆ ਸਿੱਟ ਮੂਹਰੇ ਪੇਸ਼। ਬਹੁਤ ਇੱਕੋ ਧਿਰ ਨਾਲ, ਇੱਕੋ ਪਰਿਵਾਰ ਨਾਲ, ਇੱਕੋ ਸੰਸਥਾ ਨਾਲ ਸਿੱਧਾ ਜੁੜਿਆ ਨਾਤਾ ਹੈ। ਇਹ ਸਾਰਾ ਕੁਝ ਅਕਾਲੀ ਦਲ ਦੇ ਪਹਿਲੂ ਤੋਂ ਸਮਝਣ ਦੀ ਲੋੜ ਹੈ। ਸਭ ਤੋਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਬੈਠਕ ਦੇ ਵਿੱਚ ਜਿਹੜਾ ਲੰਮੇ ਸਮੇਂ ਤੋਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਦਾ ਅਸਤੀਫਾ ਪੈਂਡਿੰਗ ਰੱਖਿਆ ਜਾ ਰਿਹਾ ਸੀ, ਅੱਜ ਉਸ ਨੂੰ ਨਾ ਪ੍ਰਵਾਨ ਕਰ ਦਿੱਤਾ ਗਿਆ। ਇਸ ਨਾ ਪ੍ਰਵਾਨਗੀ ਦੇ ਨਾਲ ਹੀ ਅੰਤਰਿਮ ਕਮੇਟੀ ਦੇ ਮੈਂਬਰਾਂ ਨੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਘਰ ਦਾ ਰੁਖ ਕੀਤਾ। ਮਨਾਉਣ ਵਾਲੀ ਪ੍ਰਕਿਰਿਆ ਕਿ ਸੰਭਵ ਜੀ ਉਹਦਾ ਬਜਟ ਸੈਸ਼ਨ ਆ ਰਿਹਾ। ਧਾਮੀ ਸਾਹਿਬ ਬਾਰੇ ਤਾਂ ਬਲਵਿੰਦਰ ਸਿੰਘ ਭੁੰਦੜ ਵੀ ਕਹਿ ਰਹੇ ਸੀ ਕਿ ਜਿਸ ਪਰਿਵਾਰ ਤੋਂ ਆਉਂਦੇ ਨੇ, ਜਿਸ ਪਿਛੋਕੜ ਤੋਂ ਆਉਂਦੇ ਨੇ, ਜਿਸ ਤਰ੍ਹਾਂ ਦੇ ਇਮਾਨਦਾਰ ਨੇ, ਅਜਿਹੀ ਸ਼ਖਸੀਅਤ ਦੀ ਸਾਨੂੰ ਲੋੜ ਹੈ। ਹੁਣ ਇਸ ਨੇ ਚਰਚਾ ਤਾਂ ਛੇੜਨੀ ਹੈ ਕਿ ਭਾਈ ਮਾਮਲਾ ਤੈਅ ਹੋ ਗਿਆ, ਸਮਝੌਤਾ ਹੋ ਗਿਆ, ਮਨਾ ਲਿਆ, ਸਮਝਾ ਲਿਆ, ਵਾਪਸ ਆ ਗਏ, ਕੀ ਹੁਣ ਮਾਮਲਾ 7 ਮੈਂਬਰੀ ਕਮੇਟੀ ਵਾਲਾ ਫਿਰ ਕਿੱਧਰ ਨੂੰ ਜਾਊਗਾ, ਕਿ ਹੁਣ 5 ਮੈਂਬਰੀ ਕਮੇਟੀ ਨੂੰ ਮਾਨਤਾ ਦੇਣੀ ਹੈ ਜਾਂ ਨਹੀਂ ਦੇਣੀ, ਹੈ ਨਾ? ਇਹ ਧਾਮੀ ਸਾਹਿਬ ਫਿਰ ਬਾਬਾ ਟੇਕ ਸਿੰਘ ਧਨੌਲਾ ਹੋਰਾਂ ਦੇ ਮਾਮਲੇ ਤੇ, ਗਿਆਨੀ ਕੁਲਦੀਪ ਸਿੰਘ ਗੜਗੱਜ ਵਾਲੇ ਮਾਮਲੇ ਤੇ, ਸੋ ਇਹ ਸਾਰੇ ਸਵਾਲ ਆਉਣਗੇ। ਹਾਂ, ਅੰਤਰਿਮ ਕਮੇਟੀ ਕਹਿੰਦੀ ਜੀ ਬਜਟ ਸੈਸ਼ਨ ਆ ਰਿਹਾ, ਬਜਟ ਸੈਸ਼ਨ ਦੀ ਤਿਆਰੀ ਹੈ, ਪਰ ਸਾਡੀ ਕਮੇਟੀ ਦਾ ਫੈਸਲਾ ਹੈ ਕਿ ਅਸੀਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਦਾ ਅਸਤੀਫਾ ਪ੍ਰਵਾਨ ਨਹੀਂ ਕਰ ਰਹੇ, ਤੇ ਨਾਲ ਹੀ ਇਹ ਫੈਸਲਾ ਕਿ ਸਮੁੱਚੀ ਕਮੇਟੀ ਉਹਨਾਂ ਨੂੰ ਘਰੇ ਜਾ ਕੇ ਮਨਾਏਗੀ। ਇਹ ਪਹਿਲੀ ਪ੍ਰਕਿਰਿਆ ਨਹੀਂ ਹੈ। ਇਹ ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਦੇ ਮੈਂਬਰ, ਇਹ ਤੋਂ ਪਹਿਲਾਂ ਅਕਾਲੀ ਦਲ ਬਾਦਲ ਧਿਰ ਦੇ ਨੁਮਾਇੰਦੇ, ਇਹ ਤੋਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ, ਸਲਾਹਕਾਰ, ਜਥੇਦਾਰ ਸਾਹਿਬਾਨ ਦੇ ਹੋਰ ਸਕੱਤਰ ਪੱਧਰ ਦੇ ਲੀਡਰ, ਹੋਰ ਕਿੰਨੇ ਹੀ, ਉਹ ਸਾਰਿਆਂ ਨੇ ਪਹੁੰਚ ਅਪਰੋਚ ਕੀਤੀ ਹੈ। ਪਰ ਧਾਮੀ ਸਾਹਿਬ ਦਾ ਫੈਸਲਾ ਸੀ ਕਿ ਹੁਣ ਮੈਂ ਵਾਪਸ ਨਹੀਂ ਜਾਣਾ। ਚਲੋ ਅੱਜ ਅਗਲੇ ਕਹਿੰਦੇ ਅਸੀਂ ਅਸਤੀਫਾ ਹੀ ਜਦੋਂ ਪ੍ਰਵਾਨ ਨਹੀਂ ਕਰਨਾ, ਹੁਣ ਤਾਂ ਜੀ ਇਹ ਫੈਸਲਾ ਜੀ ਕਮੇਟੀ ਦਾ ਫੈਸਲਾ ਜੀ, ਤੁਹਾਨੂੰ ਤਾਂ ਮੰਨਣਾ ਪਊਗਾ ਜੀ, ਇਹ ਸੰਗਤ ਦੇ ਫੈਸਲੇ ਦੇ ਰੂਪ 'ਚ ਹੈ ਜੀ।
ਪਰ ਸਵਾਲ ਇਹ ਹੈ ਕਿ ਉਹਨਾਂ ਨੇ 7 ਮੈਂਬਰੀ ਕਮੇਟੀ ਤੋਂ ਵੀ ਅਸਤੀਫਾ ਦਿੱਤਾ ਸੀ, ਫਿਰ ਉੱਥੇ ਆ ਕੇ ਫਿਰ ਸਵਾਲ ਖੜ੍ਹਾ ਹੁੰਦਾ। ਸੋ ਕੀ ਹੁਣ ਇਹ ਬਾਤ ਅੱਗੇ ਲੰਘ ਗਈ ਹੈ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਵਾਲਾ ਗੱਲ ਤੁਰ ਪਈ ਹੈ, ਇਹ ਮਾਮਲਾ ਹੁਣ ਪਿਛਾਂਹ ਨੂੰ ਹੋ ਜਾਏਗਾ, ਅਗਲੀ ਗੱਲਬਾਤ ਪੈ ਗਈ ਆ। ਤੇ ਅਜੇ ਬਾਬਾ ਟੇਕ ਸਿੰਘ ਧਨੌਲਾ ਹੋਰਾਂ ਨੇ ਵੀ ਸੇਵਾ ਸੰਭਾਲਣੀ ਆ, ਉਹਨਾਂ ਨੇ ਅਜੇ ਸੇਵਾ ਨਹੀਂ ਸੰਭਾਲੀ। ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਦਾ ਨਾਮ ਐਲਾਨਿਆ ਹੋਇਆ ਉਹਨਾਂ ਦਾ। ਇੱਧਰ ਵਾਪਸੀ ਦੀਆਂ ਅਜੇ ਵੀ ਨਿਹੰਗ ਜਥੇਬੰਦੀਆਂ ਕਹਿੰਦੀਆਂ ਕਿ ਸਾਨੂੰ ਪ੍ਰਵਾਨ ਨਹੀਂ ਗੇ ਸਿੰਘ ਸਾਹਿਬਾਨ। ਉਹ ਕਹਿੰਦੇ ਸਾਡਾ ਇਹਨਾਂ ਨਾਲ ਇਤਰਾਜ਼ ਨਹੀਂ, ਸਾਡਾ ਤਰੀਕੇ ਨਾਲ ਇਤਰਾਜ਼ ਹੈ। ਸੋ ਬਹਾਲੀ ਕਰਾਈ ਜਾਵੇ ਪੁਰਾਣੇ ਗਿਆਨੀ ਰਘਬੀਰ ਸਿੰਘ ਦੀ ਵੀ, ਗਿਆਨੀ ਸੁਲਤਾਨ ਸਿੰਘ ਦੀ ਵੀ। ਇੱਥੋਂ ਤੱਕ ਕਿ ਜਿਹੜਾ ਪੰਥਕ ਮਤਾ ਪਾਇਆ ਸੀਗਾ ਉਹਦੇ ਵਿੱਚ ਤਾਂ ਅਗਲਿਆਂ ਨੇ ਗਿਆਨੀ ਹਰਪ੍ਰੀਤ ਸਿੰਘ ਦੀ ਵਾਪਸੀ ਮੰਗੀ ਹੈ। ਬਾਬਾ ਧੂਮਾ ਹੋਰਾਂ ਵੱਲੋਂ ਜਿਹੜਾ ਇਕੱਠ ਰੱਖਿਆ ਗਿਆ ਸੀ ਉਹਦੇ ਵਿੱਚ ਮੰਚ ਤੇ ਬੜੇ ਬੜੇ ਚਿਹਰੇ ਮੋਹਰੇ ਠੀਕ ਠਾਕ ਨਜ਼ਰ ਆਏ, ਪਰ ਪੰਡਾਲ 'ਚ ਉਨੀ ਸੰਗਤ ਨਜ਼ਰ ਨਹੀਂ ਆਈ। ਤੇ ਪਰ ਤਾਂ ਵੀ ਉਹਨਾਂ ਦੇ ਮਤਿਆਂ ਦੀ ਚਰਚਾ ਖੂਬ ਹੈ। ਹੁਣ ਉਹ ਕਿਸ ਪ੍ਰਕਿਰਿਆ ਵੱਲ ਨੂੰ ਜਾਏਗੀ, ਇਹ ਦੇਖਣ ਵਾਲੀ ਗੱਲ ਹੈ। ਇੱਧਰ ਇਹਦੇ ਨਾਲ ਹੀ ਜੁੜਦਾ ਸ਼੍ਰੋਮਣੀ ਅਕਾਲੀ ਦਲ ਬਨਾਮ ਅਕਾਲੀ ਦਲ, ਕੱਲ੍ਹ ਨੂੰ ਭਰਤੀ ਮੁਹਿੰਮ ਹੈ 18 ਤਰੀਕ ਨੂੰ। ਜਿਹੜੀ 5 ਮੈਂਬਰੀ ਕਮੇਟੀ ਰਹਿ ਗਈ ਸੀ 7 ਮੈਂਬਰੀ ਚੋਂ, ਉਹਨਾਂ ਵੱਲੋਂ ਬਕਾਇਦਾ ਭਰਤੀ ਮੁਹਿੰਮ ਸ਼ੁਰੂ ਕਰਨੀ ਹੈ। ਬੈਠਕਾਂ ਕਰਕੇ ਉਹਨਾਂ ਨੇ ਨੁੱਕੜ ਬੈਠਕਾਂ, ਵੱਡੀ ਇਕੱਤਰਤਾ, ਅਯਾਲੀ ਹੋਰਾਂ ਨੇ ਬਕਾਇਦਾ ਇੱਕ ਤਰ੍ਹਾਂ ਸ਼ਕਤੀ ਪ੍ਰਦਰਸ਼ਨ, ਸੋ ਉਹ ਸਾਰੀ ਪ੍ਰਕਿਰਿਆ ਸ਼ੁਰੂ ਹੋਣੀ ਹੈ। ਉਸ ਪ੍ਰਕਿਰਿਆ ਦੇ ਤਹਿਤ ਅੱਜ ਅਕਾਲੀ ਦਲ, ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਬਾਦਲ ਧਿਰ ਪ੍ਰੈਸ ਕਾਨਫਰੰਸ ਕਰਦੇ ਨੇ ਬਲਵਿੰਦਰ ਸਿੰਘ ਭੂੰਦੜ, ਤੇ ਭੂੰਦੜ ਸਾਹਿਬ ਦੇ ਨਾਲ ਦਲਜੀਤ ਸਿੰਘ ਚੀਮਾ ਵੀ ਸੀ। ਕਈ ਨੁਕਤੇ ਛੋਹੇ ਭੂੰਦੜ ਹੋਰਾਂ ਨੇ, ਉਹਦੇ ਵਿੱਚ ਧੰਨਵਾਦ ਕੀਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦਾ ਕਿ ਉਹਨਾਂ ਨੇ ਧਾਮੀ ਸਾਹਿਬ ਦਾ ਜਿਹੜਾ ਅਸਤੀਫਾ ਪ੍ਰਵਾਨ ਨਹੀਂ ਕੀਤਾ, ਧੰਨਵਾਦ ਹੈ। ਫੈਡਰਲ ਮੁੱਦੇ ਦੇ ਉੱਤੇ ਜਿਸ ਤਰ੍ਹਾਂ ਸੀਟਾਂ ਦਾ ਵਰਤਾਰਾ ਕਿ ਦੇਖਣ ਨੂੰ ਤਾਂ ਐਂ ਲੱਗਦਾ ਕਿ ਸਾਡੀਆਂ 13 ਵਾਲੀਆਂ 18 ਹੋ ਜਾਣੀਆਂ, ਪਰ ਹਕੀਕਤ 'ਚ ਅਸੀਂ ਕਿੰਨਾ ਪਿੱਛੇ ਰਹਿ ਜਾਣਾ ਬਾਕੀ ਯੂਪੀ ਬਿਹਾਰ ਦੇ ਮੁਕਾਬਲੇ। ਇਸ ਨੂੰ ਲੈ ਕੇ ਜਿਹੜੇ ਦੱਖਣ ਸੂਬੇ ਫਿਕਰ ਕਰ ਰਹੇ ਨੇ ਕਿ ਸਾਡੀ ਗਲਤੀ ਕੀ ਹੈ ਜੀ, ਜੇ ਅਸੀਂ ਜਨਸੰਖਿਆ ਕੰਟਰੋਲ ਕਰ ਲਏ ਇਹੀ ਸਾਡਾ ਕਸੂਰ ਹੈ। ਸੋ ਉਸ ਹਵਾਲੇ ਨਾਲ ਪੰਜਾਬ 'ਚ ਵੀ ਇਹੋ ਜਿਹੀ ਸਥਿਤੀ ਹੈ ਜਾਂ ਘੱਟ ਗਿਣਤੀ ਭਾਈਚਾਰੇ ਦੇ ਹਵਾਲੇ ਜੋ ਸਥਿਤੀ ਹੈ, ਉਹਨੂੰ ਲੈ ਕੇ ਵੀ ਅੱਜ ਬਲਵਿੰਦਰ ਸਿੰਘ ਭੂੰਦੜ ਹੋਰਾਂ ਨੇ ਖਾਸਾ ਫਿਕਰ ਪ੍ਰਗਟਾਇਆ। ਬਕਾਇਦਾ ਤੌਰ ਤੇ ਫੈਡਰਲ ਢਾਂਚੇ ਤੇ ਫੈਡਰਲ ਸਿਸਟਮ ਤੇ ਉਹਨਾਂ ਨੇ ਆਪਣੀ ਗੱਲ ਰੱਖੀ ਤੇ ਕਿਹਾ ਕਿ ਜਿਹੜੀਆਂ 22 ਤਰੀਕ ਨੂੰ 26 27 ਮਤਲਬ ਧਿਰਾਂ ਇਕੱਠੀਆਂ ਕੀਤੀਆਂ ਜਾ ਰਹੀਆਂ ਨੇ, ਪਾਰਟੀਆਂ ਇਕੱਠੀਆਂ, ਉਹਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੀ ਜਾਏਗੀ, ਜਿਹਦੇ ਵਿੱਚ ਉਹਨਾਂ ਕਹਿੰਦੇ ਬਲਵਿੰਦਰ ਸਿੰਘ ਭੂੰਦੜ ਕਹਿੰਦੇ ਮੈਂ ਖੁਦ ਤੇ ਸਾਡੇ ਆਗੂ ਦਲਜੀਤ ਸਿੰਘ ਚੀਮਾ ਸ਼ਾਮਲ ਹੋਣਗੇ। ਸੋ ਇਹ ਵੀ ਇਸ ਮੁੱਦੇ ਤੇ ਉਹਨਾਂ ਨੇ ਖੁੱਲ੍ਹ ਕੇ ਗੱਲ ਕੀਤੀ। ਫਿਰ ਉਹਨਾਂ ਨੇ ਇਸੇ ਹਵਾਲੇ ਨਾਲ ਮਤਿਆਂ ਦੀ ਗੱਲ ਵੀ ਕੀਤੀ ਕਿ ਅਨੰਦਪੁਰ ਸਾਹਿਬ ਵਾਲਾ ਮਤਾ ਫੈਡਰਲ ਸਿਸਟਮ ਚੋਂ ਨਿਕਲਿਆ ਮਤਾ, ਨਾ ਕਿ ਉਹ ਕਿਸੇ ਖਾਲਿਸਤਾਨੀ ਰਾਜ ਵਾਲਾ ਮਤਾ। ਸੋ ਇਸ ਮੁੱਦੇ ਤੇ ਉਹਨਾਂ ਨੇ ਖੁੱਲ੍ਹ ਕੇ ਗੱਲ ਕੀਤੀ। ਫਿਰ ਉਹਨੇ ਹਿਮਾਚਲ 'ਚ ਵਾਪਰੀਆਂ ਘਟਨਾਵਾਂ ਦੇ ਉੱਤੇ ਵੀ ਉਂਗਲ ਧਰੀ ਕਿ ਇਸ ਨੂੰ ਦੇਖਣ ਦੀ ਲੋੜ ਹੈ ਕਿ ਇਹ ਘਟਨਾਵਾਂ ਕੀ ਇੱਕ ਰੂਟੀਨ 'ਚ ਵਾਪਰੀ ਘਟਨਾ ਹੈ ਜਾਂ ਇਹਦੇ ਪਿੱਛੇ ਕੋਈ ਸਾਜ਼ਿਸ਼ ਵਿਉਂਤਬੰਦੀ ਹੈ।
ਸੋ ਉਹ ਪੰਜਾਬ ਦੇ ਵਾਪਰ ਰਹੀਆਂ ਘਟਨਾਵਾਂ, ਚਾਹੇ ਮੰਦਰ ਤੇ ਅਟੈਕ ਹੈ, ਚਾਹੇ ਉਹ ਕਹਿੰਦੇ ਮਸਜਿਦ ਵਾਲਾ ਮਾਮਲਾ ਹੈ ਉੱਥੇ, ਹੈ ਨਾ, ਟਕਰਾਅ ਹੋਣਾ, ਸੋ ਪ੍ਰਵਾਸੀ ਮਜ਼ਦੂਰਾਂ ਦਾ ਤੇ ਮੁਸਲਮਾਨ ਭਾਈਚਾਰੇ ਦਾ, ਤੇ ਚਾਹੇ ਕਹਿੰਦੇ ਕਿ ਗੁਰੂ ਘਰਾਂ ਦੇ ਉੱਤੇ ਆ ਬੇਅਦਬੀ ਵਾਲੀ ਘਟਨਾ, ਸੋ ਕਹਿੰਦੇ ਇਹਦੇ ਤੇ ਗੌਰ ਰੱਖਣ ਦੀ ਵੀ ਲੋੜ ਹੈ। ਜਦੋਂ ਸਵਾਲ ਭਰਤੀ ਵਾਲਾ ਆਇਆ, ਉਹ ਕਹਿੰਦੇ ਜੀ ਸਭ ਦਾ ਸਤਿਕਾਰ ਹੈ, ਸਭ ਨਾਲ ਪਿਆਰ ਹੈ, ਹਰੇਕ ਨੂੰ ਹੱਕ ਹੈ, ਮੈਂ ਆਪਣੀ ਗੱਲ ਕਹਿਤੀ, ਬਾਕੀ ਵਿਸਤਾਰ ਤੁਹਾਨੂੰ ਚੀਮਾ ਸਾਹਿਬ ਦੱਸ ਦੇਣਗੇ। ਤੇ ਚੀਮਾ ਸਾਹਿਬ ਨੇ ਮਾਈਕ ਸੰਭਾਲਦਿਆਂ ਕਿਹਾ ਕਿ ਮਨਪ੍ਰੀਤ ਇਆਲੀ ਹੋਰਾਂ ਦੀ ਧਿਰ, ਜਾਂ ਮਤਲਬ ਨਾਂ ਨਹੀਂ ਲਿਆ ਉਹਨਾਂ ਨੇ, ਕਿਹਾ ਕਿ ਜਿਹੜੀ ਸਵੇਰ ਨੂੰ ਭਰਤੀ ਕਰਨ ਜਾ ਰਹੇ ਨੇ ਉਹ ਫਰਾਡ ਹੈ। ਉਹਨਾਂ ਨੇ ਫਿਰ ਪਰਚੀ ਕੱਢ ਕੇ ਦਿਖਾਈ, ਕਿਆ ਫਾਰਮ ਹੈ ਜੀ? ਕਹਿੰਦੇ ਵੋਟਰਾਂ ਨੂੰ ਤਾਂ ਕਹਿ ਰਹੇ ਨੇ ਜੀ ਕਿ ਆਧਾਰ ਕਾਰਡ ਵੀ ਲਿਆਇਓ, ਆਪਣਾ ਪਹਿਚਾਣ ਪੱਤਰ ਵੀ ਲਿਆਇਓ, ਤੇ ਆਪ ਕਹਿੰਦੇ ਜੀ ਐਡਰੈਸ ਪਤਾ ਵੀ ਨਹੀਂ ਦੇ ਰਹੇ ਆਪਣਾ, ਅਤਾ ਪਤਾ ਵੀ ਨਹੀਂ ਦੱਸ ਰਹੇ, ਫੋਨ ਨੰਬਰ ਵੀ ਨਹੀਂ ਦੇ ਰਹੇ, ਹੈ ਨਾ। ਤੇ ਕੱਲ੍ਹ ਵੀਡੀਓ 'ਚ ਕਹੀ ਜਾਂਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਆ ਸਵੇਰ ਤੋਂ, ਹੈ ਨਾ, ਪਰਚੀ ਤੇ ਇਕੱਲਾ ਅਕਾਲੀ ਦਲ ਲਿਖਿਆ ਜੀ। ਇਹ ਅਕਾਲੀ ਦਲ ਕਿਹੜਾ ਹੈ ਜੀ, ਕਦੋਂ ਰਜਿਸਟਰਡ ਹੋਇਆ ਜੀ, ਕੌਣ ਇਹਦਾ ਮੈਂਬਰ ਹੈ ਜੀ, ਕੌਣ ਇਹਦਾ ਪ੍ਰਧਾਨ ਹੈ ਜੀ? ਇਹ ਸਵਾਲ ਨੇ ਅਗਲਿਆਂ ਦੇ। ਸੋ ਇਸ ਸਵਾਲ ਦੇ ਉੱਤੇ ਉਹਨਾਂ ਨੇ ਉਸ ਧਿਰ ਨੂੰ ਘੇਰਨ ਦੀ ਕੋਸ਼ਿਸ਼ ਕੀਤੀ। ਹਾਂ, ਰਾਜਨੀਤਿਕ ਤੌਰ ਤੇ ਅਗਲੇ ਕਹਿੰਦੇ ਅਕਾਲੀ ਦਲ ਅਸੀਂ ਆ, ਸਾਡੇ ਕੋਲ ਹਿਸਾਬ ਕਿਤਾਬ ਹੈ, ਸਾਡੇ ਕੋਲ ਮੈਂਬਰਸ਼ਿਪ ਹੈ, ਸਾਡੇ ਕੋਲ, ਉਹ ਜੀ ਕਿਸ ਆਧਾਰ ਤੇ ਕਰ ਰਹੇ ਨੇ? ਜਦੋਂ ਕਿ ਇਸ ਗੱਲ ਦੇ ਜਵਾਬ ਦੇਣ ਦੇ ਉੱਤੇ ਅਕਾਲੀ ਦਲ ਬਾਦਲ ਧਿਰ ਨਹੀਂ ਆ ਰਹੀ ਕਿ ਉਹ ਭਾਈ ਸੱਤ ਮੈਂਬਰੀ ਕਮੇਟੀ ਅਕਾਲ ਤਖਤ ਸਾਹਿਬ ਵੱਲੋਂ 2 ਦਸੰਬਰ ਦੇ ਫੈਸਲਿਆਂ 'ਚ ਐਲਾਨੀ ਗਈ ਸੀ। ਉਹ 'ਚੋਂ ਦੋ ਮੈਂਬਰ ਛੱਡ ਕੇ ਤਾਂ ਪੰਜ ਮੈਂਬਰੀ ਕਮੇਟੀ ਨੂੰ ਮਾਨਤਾ ਦਿੱਤੀ ਸੀ ਜਥੇਦਾਰ ਸਾਹਿਬ ਨੇ। ਹੁਣ ਜਦੋਂ ਤੁਸੀਂ ਉਹਨਾਂ ਦੇ ਲਈ ਭਰਤੀ ਪ੍ਰਕਿਰਿਆ ਦੇ ਵਿੱਚ ਸਿੱਧੇ ਰੂਪ 'ਚ ਨਹੀਂ ਆਏ ਤੇ ਤੁਸੀਂ ਉਹਨਾਂ ਨੂੰ ਪ੍ਰਵਾਨ ਨਹੀਂ ਕੀਤਾ, ਉਹਨਾਂ ਨੇ ਆਪਣੇ ਆਪ ਭਰਤੀ ਸ਼ੁਰੂ ਕੀਤੀ ਹੈ। ਹੁਣ ਅਗਲੇ ਤੁਹਾਡੇ ਨਾਮ ਵਾਲਾ ਮਸਲਾ ਹੈ ਕਿ ਕੱਲ੍ਹ ਨੂੰ ਅਦਾਲਤ 'ਚ ਨਾ ਜਾਈਏ, ਇਸ ਨੂੰ ਉਹਨਾਂ ਨੇ ਅਕਾਲੀ ਦਲ ਰੱਖ ਕੇ ਭਰਤੀ ਸ਼ੁਰੂ ਕੀਤੀ ਹੈ। ਪਰ ਉਹ ਜਿਹੜਾ ਵੀਡੀਓ ਆ ਰਹੀ ਹੈ, ਉਹਨਾਂ ਸ਼੍ਰੋਮਣੀ ਅਕਾਲੀ ਦਲ ਕਹਿ ਰਹੇ ਨੇ। ਇਸ ਨੂੰ ਲੈ ਕੇ ਹੁਣ ਬਾਦਲ ਧਿਰ ਨੇ ਅੱਜ ਘੇਰਨ ਦੀ ਕੋਸ਼ਿਸ਼ ਕੀਤੀ ਹੈ। ਕੀ ਇਹ ਟਕਰਾਅ ਅਦਾਲਤ ਤੱਕ ਜਾ ਕੇ ਰੁਕੇਗਾ? ਕੀ ਉਹ ਤੋਂ ਬਿਨਾਂ ਇਹ ਥੰਮਣ ਦਾ ਨਾਂ ਨਹੀਂ ਲਏਗਾ? ਪਰ ਅਕਾਲੀ ਦਲ ਜਿਸ ਤਰ੍ਹਾਂ ਦੀਆਂ ਉਦਾਹਰਨਾਂ ਦਿੰਦਾ ਅੱਜ ਕੱਲ੍ਹ ਬਾਦਲ ਧਿਰ, ਸ਼੍ਰੋਮਣੀ ਅਕਾਲੀ ਦਲ, ਹੁਣ ਇਹ ਵੀ ਧਿਆਨ ਰੱਖਣਾ ਪੈਣਾ, ਜਿਵੇਂ ਐਸਕੇਐਮ ਹੈ ਨਾ, ਐਸਕੇਐਮ ਇੱਕ ਰਾਜਨੀਤਿਕ, ਗੈਰ ਰਾਜਨੀਤਿਕ, ਉੱਥੇ ਹੁਣ ਇੱਥੇ ਵੀ ਧਿਆਨ ਰੱਖਣਾ, ਸ਼੍ਰੋਮਣੀ ਅਕਾਲੀ ਦਲ ਬਾਦਲ ਕਹਿਣਾ ਪੈਣਾ, ਤਾਂ ਹੀ ਗੱਲ ਪਤਾ ਲੱਗਣੀ ਹੈ। ਦੂਸਰੇ ਪਾਸੇ ਅਕਾਲੀ ਦਲ ਕਹਿਣਾ ਪੈਣਾ, ਪੰਜ ਮੈਂਬਰੀ। ਤੇ ਹੁਣ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ, ਉਹ ਅੱਜ ਕੱਲ੍ਹ ਉਦਾਹਰਨਾਂ ਕਮਾਲ ਦੀਆਂ ਨੇ। ਪਹਿਲਾਂ ਇਹਨਾਂ ਦੇ ਪ੍ਰਧਾਨ ਰਹੇ ਸੁਖਬੀਰ ਸਿੰਘ ਬਾਦਲ ਕਹਿੰਦੇ ਹੁੰਦੇ ਸੀ ਕਿ ਮੈਂ ਤਾਂ ਕੰਪਨੀ ਵਾਂਗ ਚਲਾਊਂਗਾ, ਮੈਂ ਤਾਂ ਸੀਈਓ ਹਾਂ, ਮੈਨੂੰ ਲਾਸ ਤੇ ਪ੍ਰੋਫਿਟ ਵਾਲਾ ਅਕਾਊਂਟ ਆਉਂਦਾ ਮੇਨਟੇਨ ਕਰਨਾ। ਤੇ ਫਿਰ ਇਹਨਾਂ ਦਾ ਇੱਕ ਲੀਡਰ ਇੱਕ ਮੀਡੀਆ ਅਦਾਰੇ 'ਚ ਕਹਿ ਰਿਹਾ ਸੀਗਾ, ਕੋਈ ਗੱਲ ਕਰਦਿਆਂ ਹੋਇਆ ਕਿ ਜੀ ਬ੍ਰਾਂਡ ਨਾਲ ਚੱਲਦੀ ਆ, ਸਾਡੇ ਕੋਲ ਬ੍ਰਾਂਡ ਹੈ, ਮਤਲਬ ਸੁਖਬੀਰ ਸਿੰਘ ਬਾਦਲ ਨੂੰ ਬ੍ਰਾਂਡ ਹੈ। ਇਹ ਵੀ ਉਸੇ ਪੜਾਅ ਨੂੰ ਅੱਗੇ ਵਧਾਉਂਦਾ ਕਿ ਭਾਈ ਇਹ ਕੰਪਨੀ ਵਾਲਾ ਕੰਮ ਹੈ। ਤੇ ਅੱਜ ਸਰਦਾਰ ਦਲਜੀਤ ਸਿੰਘ ਚੀਮਾ ਵੀ ਉਦਾਹਰਨ ਦਿੰਦਿਆਂ ਕਹਿ ਰਹੇ ਸੀ ਕਿ ਜਿਹੜੀ ਦੁਕਾਨ ਇੱਕ ਚੰਗੀ ਚੱਲਦੀ ਹੋਵੇ ਨਾ, ਉਸ ਦੁਕਾਨ ਦੇ ਨਾਲ ਦਾ ਮਿਲਦਾ ਜੁਲਦਾ ਨਾਮ ਰੱਖ ਲੈਂਦੇ ਨੇ ਕਈ ਤਰ੍ਹਾਂ। ਸੋ ਕਹਿੰਦੇ ਆ ਦੇਖ ਲਓ ਜੀ, ਉਹੋ ਜਿਹਾ ਮਿਲਦਾ ਜੁਲਦਾ। ਮਤਲਬ ਇਹ ਸਾਰੀਆਂ ਉਦਾਹਰਨਾਂ ਕੀ ਅਕਾਲੀ ਦਲ ਦੇ ਵਿਰਸੇ ਚੋਂ ਆਉਂਦੀਆਂ ਨੇ? ਕੀ ਅਕਾਲੀ ਦਲ ਦੀ ਰਵਾਇਤ ਚੋਂ ਆਉਂਦੀਆਂ ਨੇ? ਇਹਨਾਂ ਉਦਾਹਰਨਾਂ ਨਾਲ ਅੱਗੇ ਵਧੇਗਾ ਅਕਾਲੀ ਦਲ? ਇਹੀ ਉਦਾਹਰਨਾਂ ਰਹਿ ਗਈਆਂ ਜਿੱਥੇ ਅਕਾਲੀ ਦਲ ਦੇ ਪ੍ਰਧਾਨ ਨੂੰ ਗੁਰਬਾਣੀ ਦੀਆਂ ਦੋ ਸਤਰਾਂ ਉਚਾਰਨ ਲੱਗਿਆਂ ਵੀ ਪਰਚੀ ਤੋਂ ਪੜ੍ਹਨਾ ਪਵੇ, ਤੇ ਬਾਕੀ ਲੀਡਰ ਉਦਾਹਰਨਾਂ ਆਪਣੀਆਂ ਕੰਪਨੀਆਂ, ਦੁਕਾਨਾਂ, ਪ੍ਰੋਫਿਟ ਲੋਸ, ਬ੍ਰਾਂਡ ਇਹੀ ਜਿਹਾ ਦਿੰਦੇ ਹੋਣ, ਫਿਰ ਕਿੱਥੇ ਆ ਪੰਥਕ, ਕਿੱਥੇ ਆ ਸਿਧਾਂਤ, ਕਿੱਥੇ ਆ ਰਵਾਇਤ? ਇਹ ਸਵਾਲ ਵੀ ਸੰਗਤ ਜਾਣੇਗੀ ਜੀ, ਪੁੱਛਿਆ ਜਾਏਗਾ ਤੁਹਾਨੂੰ। ਸੋ ਅੱਜ ਬਿਕਰਮ ਮਜੀਠੀਆ ਤੋਂ ਲੈ ਕੇ ਧਾਮੀ ਤੋਂ ਹੁੰਦਿਆਂ ਹੋਇਆਂ ਅਯਾਲੀ ਦੀ ਧਿਰ ਬੱਲੇ ਤੱਕ ਸਵਾਲ ਗਏ ਨੇ। ਸੋ ਭੂੰਦੜ ਤੇ ਚੀਮਾ ਹੋਰਾਂ ਨੇ ਖਾਸੇ ਸਵਾਲ ਖੜੇ ਕੀਤੇ ਨੇ। ਦੇਖਦੇ ਹਾਂ ਜੀ ਗੱਲ ਕਿੱਧਰ ਨੂੰ ਅੱਗੇ ਜਾਂਦੀ ਹੈ।